ਇਹ ਜੀਜੇ ਨੇ ਬਹੁਤ ਤੰਗ ਕੀਤਾ ਯਾਰ। ਕੀ ਗੱਲ ਹੋ ਗਈ? ਯਾਰ, ਮੇਰੇ ਕੰਪਿਊਟਰ ਦੀ ਹਾਰਡ ਡਿਸਕ ਲੈ ਗਿਆ। ਹੁਣ ਨਹੀਂ ਕਰੇਗਾ ਔਰ ParshadaAtta ਨਹੀਂ ਖਾਏਗਾ, ਨਹੀਂ ਚਾਲੂ ਕਰੇਗਾ ਤੇ ਜਾਨ ਤੇ ਕੱਢਣੀ ਪਏਗੀ ਨਾ। ਵੱਡਾ ਆਇਆ ਯਮਰਾਜ ਜੀਜੇ ਨੂੰ ਫੜਨ। ਸਾਨੂੰ ਐਵੇਂ ਨਹੀਂ ਜੀਜਾ ਕਹਿੰਦੇ। ਰੁਕ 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 ਔਰ ਰੁਕ ਜਾਓ ਭਰਾਵਾ, ਮੈਨੂੰ ਸਾਹ ਲੈਣ ਦੇ। ਤੂੰ ਕੌਣ ਆ? ਉਹ ਮੈਂ ਰਿਪੋਰਟਰ ਆ, ਮੇਰਾ ਨਾਂ ਹੈਗਾ ਕੜੱਲ। ਇੱਕ ਵਾਰੀ ਕਿਸੇ ਦੇ ਪੈ ਜਾ ਨਾ, ਨਿਕਲਦਾ ਨਹੀਂ ਜਲਦੀ। ਕਿਹੜੇ ਨਿਊਜ਼ ਚੈਨਲ ਤੋਂ? ਸਾਡਾ ਆਪਣਾ ਚੈਨਲ ਆ ਸੋਸ਼ਲ ਮੀਡੀਆ ਤੇ। ਕੀ ਨਾਮ ਆ? ਪੀਲੇ ਦੰਦ। ਕੀ ਕਿਹਾ? ਪੀਲੇ ਦੰਦ ਚੈਨਲ ਦਾ ਨਾਮ ਹੈ। ਤੁਸੀਂ ਲੋਕਾਂ ਦੇ ਸਾਹ ਮੋਇਆ ਕੱਢਨੇ ਆ, ਤੁਹਾਡੇ ਤੇ ਆਪਣੇ ਸਾਹ ਨਿਕਲੀ ਜਾਂਦੇ। ਯਾਰ, ਮੈਨੂੰ ਦਮੇ ਦੀ ਸ਼ਿਕਾਇਤ ਆ, ਉਮਰ ਵੀ ਮੇਰੀ ਪੰਜਾਹ ਸਾਲ ਤੋਂ ਉੱਤੇ ਹੋ ਗਈ ਆ। ਇਹ ਜੀਜੇ ਨੇ ਬਹੁਤ ਤੰਗ ਕੀਤਾ ਯਾਰ। ਕੀ ਗੱਲ, ਤੁਸੀਂ ਉਹਦੇ ਮਗਰ ਭੱਜੇ ਜਾਂਦੇ ਸੀ, ਕੀ ਗੱਲ ਹੋ ਗਈ? ਯਾਰ, ਮੇਰੇ ਕੰਪਿਊਟਰ ਦੀ ਹਾਰਡ ਡਿਸਕ ਲੈ ਗਿਆ, ਮੇਰਾ ਸਾਰਾ ਡੇਟਾ ਉਹਦੇ 'ਚ ਸੀ। ਕਿੱਦੀ ਜਾਨ ਕਦੋਂ ਕੱਢਣੀ, ਕਿਸ ਟਾਈਮ ਕੱਢਣੀ, ਕਿੱਦਾਂ ਕੱਢਣੀ, ਸਾਰਾ ਡੇਟਾ ਉਹਦੇ 'ਚ ਸੀ। ਯਾਰ, ਮੇਰਾ ਪਰਸਨਲ ਡੇਟਾ ਵੀ ਉਹਦੇ 'ਚ ਸੀ। ਮੈਨੂੰ ਡਰ ਆ ਕਿਤੇ ਜੀਜਾ ਲੀਕ ਨਾ ਕਰ ਦੇ। ਉਹ ਕਿਉਂ ਲੈ ਗਿਆ? ਤੁਸੀਂ ਤਾਂ ਉਹਨੂੰ ਬਖਸ਼ਤਾ ਸੀ। ਤੁਸੀਂ ਕਿਹਾ ਸੀ ParshadaAtta ਚਾਲੂ ਕਰ ਲੈ, ਤੁਸੀਂ ਉਹਨੂੰ ਬਖਸ਼ ਦੋਗੇ। ਆਹੋ, ਕਿਹਾ ਸੀ ਇਹਨੂੰ, ਪਰ ਇਹਨੇ ਚਾਲੂ ਹੀ ਨਹੀਂ ਕੀਤਾ ParshadaAtta। ਫਿਰ ਮੈਨੂੰ ਇਹਦੀ ਜਾਨ ਕੱਢਣੀ ਪੈਣੀ ਸੀ। ਇਹਨੂੰ ਪਤਾ ਲੱਗ ਗਿਆ ਮੈਂ ਇਹਦੀ ਜਾਨ ਕੱਢਣੀ ਆ, ਇਹਨੇ ਝਕਾਮੀ ਨਾਲ ਮੇਰੀ ਹਾਰਡ ਡਿਸਕ ਲੈ ਗਿਆ ਵਾ। ਆਹ ਕਿੱਦਾਂ ਕੱਢ ਕੇ ਲੈ ਗਿਆ? ਓ ਯਾਰ, ਮੈਂ ਹਾਰਡ ਡਿਸਕ ਠੀਕ ਕਰਾਉਣ ਭੇਜੀ ਤੇ ਮੈਂ ਕਿਤੇ ਨਾ ਰਾਹ ਦੇ ਵਿੱਚ ਠੀਕ ਕਰਾ ਕੇ ਆਣ ਡਿਆ ਸੀ, ਇਹਨੇ ਚੋਰੀ ਜੀ ਮੇਰਾ ਪਿੱਛਾ ਕਰਨ ਡਿਆ ਸੀ, ਇਹਨੇ ਕੋਟ 'ਚ ਹੱਥ ਪਾ ਕੇ ਮੇਰੀ ਹਾਰਡ ਡਿਸਕ ਕੱਢ ਲਈ। ਜੇ ਉਹ ਮਿਲੇ ਨਾ ਤਾਂ ਉਹਨੂੰ ਕਹਿ ਦੀ ਮੇਰੀ ਹਾਰਡ ਡਿਸਕ ਵਾਪਸ ਕਰ ਦੇ, ਨਹੀਂ ਤਾਂ ਅੰਜਾਮ ਬੜਾ ਬੁਰਾ ਹੋਣਾ ਈ। ਇੰਨੇ ਇੰਨੇ
ਅਰੇ ਬਾਬਾ,
ਇਡਪੋ ਇੱਲੇ ਇੱਟਾ ਚਿੱਟਾ ਵਿਡਪਾ ਚਿੰਦਾ ਮੁੰਡੇ ਲਿਪੋ। ਅਰੇ ਯਾਰ, ਮੈਂ ਯਮਪੁਰੀ ਲੈਂਗੁਏਜ 'ਚ ਗੱਲ ਕਰੀ ਜਾਂਦਾ, ਇਹ ਤੇ ਪਵਨ ਲੱਗਦਾ ਆਈਡੀ। ਕੌਣ ਬੋਲਦਾ? ਆਈਡੀ ਪਵਨ ਬੋਲਦਾ? ਪਵਨ ਬੋਲਦਾ?
ਪਵਨ, ਗੱਲ ਸੁਣ ਯਾਰ, ਇੱਕ ਗੱਲ, ਬੜਾ ਕੰਮ ਖਰਾਬ ਹੋ ਗਿਆ ਏ। ਮੇਰੀ ਹਾਰਡ ਡਿਸਕ ਚੋਰੀ ਹੋ ਗਈ ਏ ਤੇ ਮੇਰਾ ਸਾਰਾ ਡੇਟਾ ਉਹਦੇ ਵਿੱਚ ਹੀਗਾ ਸੀ, ਹਾਰਡ ਡਿਸਕ 'ਚ ਹੀ। ਉਹ ਯਾਰ, ਇੱਕ ਕਮਲਾ ਜਿਹਾ ਹੈਗਾ ਜੀਜਾ, ਉਹਦਾ ਉਹਦੀ ਮੈਂ ਜਾਨ ਕੱਢਣੀ ਆ, ਉਹਦੇ ਸਾਹ ਕੱਢਣੇ ਸੀ। ਉਹ ਮੇਰੀ ਹਾਰਡ ਡਿਸਕ ਚੋਰੀ ਕਰਕੇ ਲੈ ਗਿਆ। ਹੂੰ ਉਹ ਯਾਰ, ਅੰਦਰੋਂ ਸੜ ਗਲ ਗਿਆ ਸਾਰਾ। PARSHADA ਦਾ ਆਟਾ ਖਾਂਦਾ ਨਹੀਂ। ਮੈਂ ਉਹਨੂੰ ਰੈਫਰ ਕੀਤਾ ਸੀ, ਮੈਂ ਕਿਹਾ PARSHADA ਦਾ ਆਟਾ ਖਾ, ਠੀਕ ਹੋ ਜਾਏਗਾ ਅੰਦਰੋਂ। ਉਹਨੇ ਖਾਧਾ ਹੀ ਨਹੀਂ। ਉਹਨੂੰ ਪਹਿਲੀ ਵਾਰੀ ਵੀ ਕਹਿ ਕੇ ਆਇਆ, ਫਿਰ ਉਹਨੂੰ ਪਤਾ ਲੱਗ ਗਿਆ ਮੇਰੀ ਜਾਨ ਹੁਣ ਕੱਢਣੀ ਕੱਢਣੀ ਹੈ ਤੇ ਮੇਰੀ ਹਾਰਡ ਡਿਸਕ ਇਹਦੇ ਚਪ ਚਪੱਤੇ ਨਾਲ ਆ ਮੇਰੇ ਕੋਲ ਲੈ ਗਿਆ। ਹੂੰ ਬੜਾ ਤੇਜ਼ ਬੰਦਾ ਹੈ ਯਾਰ ਇਹ ਜੀਜਾ, ਜੀਜਾ ਨਾਂ ਉਹਦਾ। ਹਾਂ, ਹੁਣ ਨਹੀਂ ਕਰੇਗਾ, ਹੁਣ PARSHADA ਆਟਾ ਨਹੀਂ ਖਾਏਗਾ, ਨਹੀਂ ਚਾਲੂ ਕਰੇਗਾ ਤੇ ਜਾਨ ਤੇ ਕੱਢਣੀ ਪਏਗੀ ਨਾ। ਅੱਛਾ ਚੱਲ ਉਹਨੂੰ ਛੱਡ, ਮੈਨੂੰ ਇੱਕ ਗੱਲ ਦੱਸ ਪਵਨ, ਆਪਣਾ ਕਲਾਊਡ ਤੇ ਪਿਆ ਮੇਰੀ ਹਾਰਡ ਡਿਸਕ ਦਾ ਡੇਟਾ ਸਾਰਾ? ਸਰਵਰ 'ਚ ਨਹੀਂ ਲੱਗਦੇ ਕਾਪੀ ਡੁਪਲੀਕੇਟ? ਕਿਉਂ ਯਾਰ, ਤੁਸੀਂ ਕੀ ਕੰਮ ਕਰਦੇ? ਚੰਗੇ ਬੰਦੇ ਯਾਰ, ਜਿੰਨੇ ਬੰਦੇ ਸਾਰੇ, ਸਾਰਿਆਂ ਦੀਆਂ ਜਾਨਾਂ ਅੜੀਆਂ ਪਈਆਂ, ਸਾਰਿਆਂ ਦੇ ਸਾਹ ਅੜੇ ਪਏ। ਉਹ ਮੈਨੂੰ ਪਤਾ ਹੀ ਨਹੀਂ ਮੈਂ ਜਾਨ ਕੱਢਣੀ ਕਿੱਦਾਂ ਕੱਢਣੀ, ਕਿਤੇ ਕਿਸ ਟਾਈਮ ਕੱਢਣੀ, ਸਾਰਾ ਡੇਟਾ ਹੀ ਉਹਦੇ ਜਾਂ ਜੀਜੇ ਦੇ ਵੀ ਉਹਦੇ 'ਚ ਸੀ, ਕਿਉਂਕਿ ਤੈਨੂੰ ਤੇ ਪਤਾ ਸਾਡਾ ਕੰਮ ਕਰਨ ਦਾ ਤਰੀਕਾ ਨਾ, ਆਪਾਂ ਇੱਕ ਸਕਿੰਟ ਪਹਿਲਾਂ ਕੱਢ ਸਕਦੇ, ਨਾ ਇੱਕ ਸਕਿੰਟ ਬਾਅਦ ਕੱਢ ਸਕਦੇ। ਜਿਸ ਟਾਈਮ ਜਾਨ ਆਪਾਂ ਕੱਢਣੀ ਹੈ, ਉਸੇ ਟਾਈਮ ਹੀ ਜਾਨ ਕੱਢਣੀ ਹੈ। ਉਹ ਹੈਗਾ ਯਾਰ ਇਹਦੇ ਜੀਜਾ ਰਹਿੰਦਾ, ਇਹਦਾ ਨਾਂ ਨਹੀਂ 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 ਸਾਡਾ ਜੀਜਾ ਨਹੀਂ ਗਾ ਉਹ, ਉਹਦਾ ਨਾਂ ਜੀਜਾ ਹੈ। ਹਾਂ, ਇਹਦਾ ਹੁਣ ਤੂੰ ਇਹ ਚੈੱਕ ਕਰ ਕਿ ਇਹ, ਕਿਉਂਕਿ ਇਹਨੇ ਇਹ ਪਾਣੀ ਵਾਲਾ ਆਟਾ ਖਾਂਦਾ ਸੀ, ਪਾਣੀ ਵਾਲਾ ਆਟਾ ਖਾਣ ਕਰਕੇ ਇਹ ਅੰਦਰੋਂ ਇਹਦੇ ਆਂਤੜੀਆਂ ਸੜ ਗਈਆਂ ਸੀ, ਇਸ ਕਰਕੇ ਇਹਦੀ ਜਾਨ ਕੱਢਣੀ ਸੀ। ਇਹਨੂੰ ਆਪਾਂ PARSHADA ਦਾ ਆਟਾ ਚਾਲੂ ਕਰਾਉਣਾ ਸੀ, ਇਹਨੇ ਨਹੀਂ ਕੀਤਾ। ਉਹ ਸਾਰੀ ਹਿਸਟਰੀ 'ਚ ਹੋਣਾ ਇਹਦਾ। ਤੇ ਵੇਖ, ਇਹਦਾ ਤੇਰੇ ਕੋਲ ਨੰਬਰ ਹੈਗਾ? ਜੇ ਤੇ ਨੰਬਰ ਹੈਗਾ ਮੇਰਾ ਵੀਰ, ਮੈਨੂੰ ਨੰਬਰ ਸੈਂਡ ਕਰ ਦੇ ਯਾਰ ਇਹਦਾ।